ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਦੁੱਧ ਦਾ ਕੰਮ ਹੈ ਵੀਰ ਜੀ ਹੁਣਾਂ ਦਾ ਤੇ ਚੰਗੇ ਰਿਕਾਰਡ ਵਾਲੀਆਂ ਗਾਵਾਂ ਸਾਰੀਆਂ ਵੀਰ ਜੀ ਹੁਣਾਂ ਕੋਲ, ਫਾਰਮ ਵਾਲੀਆਂ ਗਾਵਾਂ ਵਾ ਸਾਰੀਆਂ, ਤੇ ਅੱਜ ਸਾਰੀਆਂ ਵਿਕਾਊ ਕਰ ਦੇਣੀਆਂ ਵਾ। ਕੋਈ ਵਿੱਚ ਤੋਕੜ ਗੱਭਣ ਆ, ਕੋਈ ਕੱਲੀ ਤੋਕੜ ਆ, ਕੋਈ ਸੱਜਰ ਸੂਈ ਆ, ਤੇ ਕਈ ਮਜਬੂਰੀਆਂ ਹੋ ਜਾਂਦੀਆਂ ਉਹਨਾਂ ਕਰਕੇ ਕਈ ਵਾਰੀ ਪਸ਼ੂ ਜਿਹੜੇ ਵੇਚਣੇ ਪੈਂਦੇ ਆ। ਤੇ ਗੱਲਬਾਤ ਕਰਦੇ ਆ। ਤੇ ਬਾਕੀ ਇਹ ਆ ਵੀ ਪਸ਼ੂ ਦੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ, ਜਿਹੜੀ ਗੱਭਣ ਆ ਪਾਸ ਕਰਵਾ ਕੇ ਖੜੋ, ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ, ਤੇ ਥਣ ਸਾਰਾ ਕੁਛ ਇੱਥੇ ਚੈੱਕ ਕਰਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ, ਸਭ ਵਧੀਆ ਵਧੀਆ ਜੀ।
ਚਲੋ ਵਧੀਆ ਚੀਜ਼ ਦਾ ਨਾਮ ਦੱਸ ਦਿਓ ਇੱਕ ਵਾਰੀ
ਮੇਰਾ ਨਾਂ ਕਰਨਵੀਰ ਸਿੰਘ ਜੀ।
ਤੇ ਪਿੰਡ
ਪਿੰਡ ਆਪਣਾ ਅਲੀਵਾਲ ਕੋਟਲੀ ਜੇ, ਅਜਨਾਲੇ ਤੋਂ ਕੋਈ ਪੰਜ ਕੁ ਕਿਲੋਮੀਟਰ ਪੈਂਦਾ ਜੇ ਅੱਗੇ।
ਤਸੀ। ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ ਹਾਂਜੀ। ਫੋਨ ਨੰਬਰ ਲਿਖ ਲਓ, ਸੱਤ ਸੌ ਨੌ ਸੌ ਤੀਹ ਬਹੱਤਰ ਪਚਵੰਜਾ।
ਠੀਕ ਹੈ, ਤੇ ਅੱਜ ਸਾਰਾ ਹੀ ਮਾਲ ਵੇਚ ਦੇਣਾ ਫਿਰ?
ਹਾਂਜੀ ਹਾਂਜੀ, ਸਾਰਾ ਮਾਲ ਵੇਚ ਦੇਣਾ ਆ ਨਾ। ਲੇਬਰ ਦੀ ਆਪਾਂ ਨੂੰ ਨਾ, ਅਸੀਂ ਰਹਿੰਦੇ ਹਾਂ ਅਜਨਾਲੇ ਅਤੇ ਮੁਸ਼ਕਿਲ ਬੜੀ ਆ।
ਅੱਛਾ।
ਇੱਕ ਤਾਂ ਲੇਬਰ ਨਹੀਂ ਜੇ ਮਿਲਦੀ, ਲੇਬਰ ਤੋਂ ਮਤਲਬ ਦੁੱਖੋਂ ਹੀ ਮਤਲਬ ਸਾਰਾ ਮਾਲ ਅੱਜ ਨਾ ਆਪਾਂ ਵੇਚਣ ਆ।
ਅੱਛਾ, ਠੀਕ ਹੈ।
ਇਹਦੀ ਬੜੀ ਵੱਡੀ ਸਮੱਸਿਆ, ਇੱਕ ਸਵੇਰੇ ਸ਼ਾਮ ਆਉਣਾ ਸਭ ਤੋਂ ਵੱਡੀ ਸਮੱਸਿਆ ਇਹ ਵੀ, ਨਾਲ ਸਾਡੇ ਕੰਮ ਥੋੜ੍ਹੇ ਹੋਰ ਵੀ ਹੈਗੇ ਆ ਉਹਦੇ।
ਆ ਤੁਸੀਂ ਦੱਸਣ ਦੇ ਵੀ ਦੁਕਾਨਾਂ ਦੁਕਾਨਾਂ ਵੀ ਆ, ਨਾਲ ਹੋਰ ਵੀ ਦੋ ਤਿੰਨ ਕੰਮ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਅਤੇ ਨਾਲ ਸਾਡਾ ਫਾਈਨੈਂਸ ਦਾ ਵੀ ਕੰਮ ਹੈਗਾ ਅਤੇ ਉਹਦੇ ਕਰਕੇ ਨਾ ਫਿਰ ਸਾਨੂੰ ਇੱਧਰ ਧਿਆਨ ਨਹੀਂ ਦਿੱਤਾ ਗਿਆ ਇੱਕ ਹਿਸਾਬ ਨਾਲ।
ਧਿਆਨ ਘੱਟ ਹੁਣ, ਜਿਸ ਤਰ੍ਹਾਂ ਪੱਠੇ ਪੁੱਠੇ ਵੀ ਨਹੀਂ ਕੋਈ ਜਾ
ਮਤਲਬ ਪੱਠੇ ਤਾਂ ਹੈ ਹੀ ਨਹੀਂ ਜੇ ਤੁਸੀਂ ਵੇਖੋ ਤਾਂ ਸਾਰੀ ਤੂੜੀ ਪਈ ਆ।
ਤੂੜੀ ਹੁਣ ਚਾਰ ਵੀ ਨਹੀਂ ਹੁਣ ਪੈਣ ਦਿਆ,
ਅਚਾਰ ਵੀ ਬਿਲਕੁਲ ਉਹ ਥੋੜ੍ਹਾ ਬਹੁਤਾ ਹੈਗਾ ਆ, ਉਹ ਵੀ ਬਸ ਮਤਲਬ ਗੁਜ਼ਾਰੇ ਕੁ ਜੋਗਾ ਹੀ ਮਾੜਾ ਮੋਟਾ ਪੈਣ ਡਿਆ ਪੈਣ ਡਿਆ, ਨਾ ਮਾਤਰ ਹੀ ਸਮਝੋ ਇੱਕ ਹਿਸਾਬ ਨਾਲ ਜੀ।
ਨਾ ਮਾਤਰ ਹੀ ਹੈਗੇ। ਠੀਕ ਆ, ਤੇ ਅੱਜ ਫਿਰ ਜੋ ਵੀ ਆ ਜਿੰਨਾ ਵੀ ਮਤਲਬ ਮਾਲ ਹੈਗਾ ਸਾਰਾ ਵੇਚ ਦੇਣਾ ਵਾ।
ਹਾਂਜੀ ਹਾਂਜੀ। ਹਾਂਜੀ ਜੀ, ਸਾਰਾ ਵੇਚ ਦੇਣਾ ਆ।
ਤੇ ਆਹ ਜਿਹੜੀਆਂ ਵੱਛੀਆਂ ਜੇ?
ਇਹ ਵੱਛੀਆਂ ਇਹ ਚਾਚੇ ਹੁਣਾਂ ਨੂੰ ਦੇ ਦਿੱਤੀਆਂ ਆਪਾਂ।
ਅੱਛਾ ਅੱਛਾ, ਇਹ ਰਿਸ਼ਤੇਦਾਰਾਂ ਨੂੰ ਦੇਤੀਆਂ।
ਹਾਂ, ਅਤੇ ਕੁਛ ਇੱਕ ਦੋ ਹਾਂ ਰਿਸ਼ਤੇਦਾਰਾਂ ਨੂੰ ਵਿੱਚੋਂ ਦੇ ਦਿੱਤੀਆਂ ਮਤਲਬ ਰੱ ਰੱਖੀਆਂ ਤਾਂ ਬੜੇ ਸ਼ੌਂਕ ਨਾਲ ਸੀ ਆਪਾਂ, ਸਾਰੀਆਂ ਵਧੀਆ ਰਿਕਾਰਡ ਵਾਲੀਆਂ ਹੈਗੀਆਂ, ਏ ਬੀ ਐਸ ਦੀਆਂ ਆ, ਪਰ ਮਜਬੂਰੀ ਬਸ ਹੁਣ ਵੇਚਣੀਆਂ ਪੈਣ ਡੀਆਂ।
ਠੀਕ ਹੈ। ਅੱਛਾ, ਚਲੋ ਕਈ ਵਾਰੀ ਫਿਰ ਮਜਬੂਰੀਆਂ ਕਈ ਬਣ ਜਾਂਦੀਆਂ।
ਹਾਂਜੀ
ਸੋਹਣੀਆਂ ਵੱਛੀਆਂ ਸੀ ਉਸ ਤਰ੍ਹਾਂ ਸਾਰੀਆਂ, ਤੇ ਇਹ ਜਿਹੜੀਆਂ ਵਾ ਇਹ ਦੇਤੀਆਂ ਪਹਿਲਾਂ ਹੀ, ਤਿੰਨ ਵੱਛੀਆਂ ਸੀ, ਤਿੰਨੇ ਦੇਤੀਆਂ ਵਾ।
ਹਾਂਜੀ ਹਾਂਜੀ।
ਤੇ ਹੁਣ ਆਹ ਗਾਵਾਂ ਵਾ ਜਿਹੜੀਆਂ, ਕਿੰਨੀਆਂ? ਸੱਤ ਗਾਵਾਂ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਹੀ ਆ?
ਪਹਿਲੇ ਨੰਬਰ 'ਤੇ ਹਾਂਜੀ ਗਾਂ ਹੈਗੀ ਜੇ ਆਪਣਾ ਏ ਬੀ ਐਸ ਦੀ ਗਾਂ ਜੇ ਇਹ ਵੀ ਆਪਣਾ, ਅਤੇ ਇਹਨੂੰ ਸੂਈ ਨੂੰ ਅੱਜ ਕੋਈ ਪੰਜੀ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਅਜੇ ਹੋ ਗਏ ਜੇ।
ਅੱਛਾ। ਅੱਛਾ, ਤੇ ਬੱਚਾ ਇਹਦਾ?
ਹਾਂਜੀ ਹਾਂਜੀ। ਬੱਚਾ ਇਹਦਾ ਵੱਛਾ ਸੀ ਅਤੇ ਉਹ ਆਪਣਾ ਛੇਤੀ ਮਰ ਗਿਆ, ਮਤਲਬ ਉਹਨੇ ਦੋ ਚਾਰ ਦਿਨਾਂ 'ਚ ਹੀ ਉਹ ਮਰ ਗਿਆ ਉਦੋਂ ਹੀ।
ਅੱਛਾ,
ਮਤਲਬ ਵੀ ਆਪ ਨਾ ਆਉਣ ਦੇ ਕਾਰਨ ਕੋਈ ਸਾਂਭ ਸੰਭਾਲ ਨਹੀਂ, ਕੋਈ ਪਿੱਛੋਂ ਫਿਰ ਬੰਦਾ ਨਹੀਂ ਕੋਈ ਆਇਆ ਨਾ ਗਿਆ, ਫਿਰ ਉਹਦੇ ਕਰਕੇ ਮੇ ਮੇਨ ਗੱਲ ਹੀ ਸਾਰੀ ਮਤਲਬ ਇਹੋ ਹੀ ਜੇ ਕਿ ਮਤਲਬ ਸਾਂਭ ਸੰਭਾਲ ਨਹੀਂ ਹੈਗੀ ਪਿੱਛੇ।
ਠੀਕ ਆ। ਇੰਨੇ ਮਤਲਬ ਸਾਂਭੀਆਂ ਨਹੀਂ ਗਈਆਂ ਗਾਵਾਂ ਹਨਾ। ਠੀਕ ਹੈ, ਤੇ ਦੁੱਧ ਹੁਣ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ। ਦੁੱਧ ਇਸ ਟਾਈਮ ਇਹਦੇ ਥੱਲੇ ਸੋਲਾਂ ਲੀਟਰ ਦੁੱਧ ਹੋ ਗਿਆ ਜੇ ਤੂੜੀ ਉੱਤੇ ਹੀ।
ਅੱਛਾ, ਤੂੜੀ ਤੇ ਹੀ ਆ।
ਹਾਂ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੇ ਚਵਾਈ ਕਿੰਨੇ ਕੁ ਵਜੇ ਦੀ ਹੋਈ ਇਹਨਾਂ ਦੀ?
ਚਵਾਈ ਤੇ ਆਪਣਾ ਵੀਰ ਜੀ ਸਵੇਰ ਦੀ ਛੇ ਵਜੇ ਦੀ ਹੋਈ ਜੇ।
ਛੇ ਵਜੇ ਦੀ, ਤੇ ਹੁਣ ਕੋਈ ਬਾਰਾਂ ਕੁ ਵਜੇ ਦਾ ਟਾਈਮ ਆ।
ਹੂੰ। ਹਾਂਜੀ ਹਾਂਜੀ ਹਾਂਜੀ।
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਗਾਵਾਂ ਹੈ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਵਾ। ਤੇ ਬਸ ਇਹ ਆ ਵੀ ਸਾਰੀ ਗੱਲ ਦੱਸੀ ਆ ਵੀਰ ਜੀ ਉਹਨਾਂ ਨੇ ਵੀ ਸਾਂਭ ਜਿਹੜਾ ਸਾਂਭ ਜਿਹੜੀਆਂ ਹੁਣ ਵੇਚਣੀਆਂ ਵਾ। ਗਾਵਾਂ ਸਾਰੀਆਂ ਹੀ ਚੰਗੇ ਰਿਕਾਰਡ ਵਾਲੀਆਂ, ਹਾਈਟ ਬੜੀ ਆ ਇਹਦੀ ਵੀ।
ਗਾਇਆਂ ਦੀਆਂ ਤੇ ਹਾਈਟ ਬਹੁਤ ਬਹੁਤ ਜ਼ਿਆਦਾ ਹੈਗੀ ਆ ਪੂਰੀ, ਥਣ ਹਵਾਨਾ ਬਹੁਤ ਵਧੀਆ ਲੱਗਾ। ਜੇ ਕੋਈ ਇਸੇ ਗਾਂ ਦੀ ਹੁਣ ਸੇਵਾ ਕਰ ਲੇ ਜਾ ਕੇ ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਪੰਜੀ ਤੋਂ ਤੀਹ ਲੀਟਰ ਦੇ ਹੁਣ ਦੁੱਧ ਚੋਲੂਗਾ ਬੜੇ ਆਰਾਮ ਨਾਲ।
ਬਾਕੀ ਇਹ ਆ ਵੀ ਬਾਕੀ ਕੋਈ ਵੀਰ ਆਪਣੇ ਵੇਸ ਚਾਕ ਕੇ ਖੜੇ ਆ, ਥਣ ਵੀ ਤੇ ਦੇਖ ਸਕਦੇ ਜੇ ਲਾਗੇ ਤੋਂ। ਤੇ ਉਤਰਾ ਵੀਰ ਜੀ ਥਣ ਥੁਣ ਪੂਰੇ ਆ?
ਹਾਂਜੀ, ਥਣ ਥੁਣੇ ਦੇ ਪੂਰੇ।
ਅੱਛਾ, ਕੋਈ ਵਾਧ ਘੱਟ ਤੇ ਨਹੀਂ ਆ?
ਨਹੀਂ ਨਹੀਂ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰਕੇ ਖੜੋ, ਉਹ ਚੀਜ਼ ਦੀ ਤੇ ਫੁੱਲ ਗਾਰੰਟੀ ਆ ਆਪਣੀ।
ਤੇ ਮੁੱਲ ਇਹਦਾ?
ਮੁੱਲ ਇਹਦਾ ਫੋਨ ਤੇ ਕਰ ਦਾਂਗੇ ਕੋਈ।
ਅੱਛਾ, ਇਹਦਾ ਫੋਨ ਤੇ।
ਹਾਂਜੀ, ਮੁੱਲ ਤਾਂ ਸਾਰੀਆਂ ਦਾ ਫੋਨ ਤੇ ਕਰ ਦਾਂਗੇ।
ਅੱਛਾ, ਦੱਸ ਹੀ ਦਿੰਦੇ ਸਗੋਂ ਕਿ ਫੋਨ ਤੇ ਕਰਨੇ ਆ।
ਹਾਂਜੀ ਹਾਂਜੀ। ਆਪਣਾ ਨਹੀਂ, ਫੋਨ ਤੇ ਕਰ ਦਾਂਗੇ ਮੁੱਲ।
ਅੱਛਾ, ਚਲੋ ਫਿਰ ਕੋਈ ਪੁੱਛ ਲਿਆ ਨਾ,
ਹਾਂ, ਬਾਕੀ ਰੇਟ ਬਹੁਤ ਜਾਇਜ਼ ਹੀ ਰੱਖਾਂਗੇ, ਸਿੱਧੀ ਵੇਖੋ ਜਿਹੜੀ ਗੱਲ ਆ, ਆਪਾਂ ਨੂੰ ਤੇ ਹੁਣ ਵੇਚਣੀਆਂ ਪੈਣੀਆਂ।
ਮਤਲਬ ਕਿ ਵੇਲ ਕਰਨਾ ਆ ਕਿ ਸਾਰਾ ਹਨਾ, ਕੋਈ ਫੋਨ ਲਾਵੇ ਜ਼ਰੂਰ ਇੱਕ ਵਾਰੀ, ਜਿਹਨੂੰ ਕੋਈ ਵੀ ਪਸੰਦ ਆਉਂਦੀ ਆ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਬਸ ਬਸ, ਸਿੱਧੀ ਵੇਖੋ ਜਿਹੜੀ ਗੱਲ ਆ। ਹਾਂ, ਬਸ ਬਸ। ਹਾਂਜੀ ਹਾਂਜੀ।
ਤੇ ਚਲੋ ਫਿਰ ਆ ਵੀ ਖੋਲੋ ਇੱਕ ਵਾਰੀ, ਇਹਦੇ ਬਾਰੇ ਵੀ ਦੱਸ ਦਿਓ।
ਇਹ ਆਪਣਾ ਪਹਿਲੇ ਸੂਏ ਵੱਛੀ ਜੇ ਆਪਣਾ।
ਅੱਛਾ,
ਹਾਂਜੀ ਹਾਂਜੀ। ਤੇ ਆਪਣਾ ਸਟਾਰਟਿੰਗ ਤੋਂ ਦੁੱਧ ਬਹੁਤ ਵਧੀਆ ਰਿਹਾ ਇਹਦਾ, ਇਹਦੇ ਹੱਲੇ ਹੁਣ ਇਹ ਤੋਕੜ ਹੋ ਗਈ ਆ।
ਕਿੰਨਾ ਕੁ ਸੱਜਰ ਨੇ ਕਿੰਨਾ ਕੱਢਿਆ ਦੁੱਧ
ਸੱਜਰ ਨੇ ਮਤਲਬ ਇਹ ਪੰਜੀ ਛੱਬੀ ਲੀਟਰ ਤੇ ਚਲ ਗਈ ਸੀ ਆਪਣੇ ਕੋਲ।
ਪਹਿਲੇ ਸੂਏ?
ਹਾਂਜੀ ਹਾਂਜੀ, ਪਹਿਲੇ ਸੂਏ ਗਈ ਏ।
ਹੁਣ ਬਣੀ ਗਾਂ ਕਿ ਨਹੀਂ?
ਇਹ ਗਾਂ ਇਹਨੂੰ ਨਾ ਅੱਜ ਟੀਕੇ ਭਰਾਈ ਨੂੰ ਲਗਭਗ ਦੋ ਮਹੀਨੇ ਦੇ ਆਸ-ਪਾਸ ਹੋ ਹੀ ਚੱਲੇ ਆ।
ਅੱਛਾ, ਦੋ ਮਹੀਨੇ ਦੇ ਆਸ-ਪਾਸ।
ਮਤਲਬ ਅਸੀਂ ਚੈੱਕ ਨਹੀਂ ਸਿਰਫ ਕਰਾਈਆਂ।
ਅੱਛਾ,
ਹਾਂਜੀ ਹਾਂਜੀ। ਬਾਕੀ ਮੈਨੂੰ ਪਤਾ ਵੀ ਗਾਈਆਂ ਮਤਲਬ ਚੈੱਕ ਪਾਸ ਪ੍ਰੋਪਰ ਹੀ ਹੈਗੀਆਂ। ਮਤਲਬ ਜੇ ਕੋਈ ਵੀਰ ਭਰਾ ਜਿਹਨੇ ਚੈੱਕ ਵੀ ਕਰਨੀ ਹੈ ਤਾਂ ਉਹ ਚੈੱਕ ਕਰਕੇ ਖੜ ਸਕਦਾ ਹੈ।
ਬਾਕੀ ਹੈਗੀ ਇਹ ਵੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ, ਗਾਈ ਇਹਨਾਂ ਵਿੱਚੋਂ ਕੋਈ ਵੀ ਮਾੜੀ ਨਹੀਂ ਜੀ ਹੈਗੀ, ਗਾਈਆਂ ਸਾਰੀਆਂ ਹੀ ਚੰਗੀਆਂ ਹੈਗੀਆਂ।
ਗਾਵਾਂ ਜਿਹੜੀਆਂ ਤਿਆਰ ਹੋ ਕੇ ਸਾਰੀਆਂ ਹੀ ਲੱਖੋਂ ਬਾਹਰ ਵਿਕਣ ਵਾਲੀਆਂ ਵਾ। ਗਾਵਾਂ ਇਹ ਆ ਵੀ ਇੱਧਰ ਖੁੱਲੀਆਂ ਛੱਡੀਆਂ ਹੁੰਦੀਆਂ ਤੇ ਅੱਜ ਵੀਡੀਓ ਬਣਾਉਣ ਕਰਕੇ ਬੰਨੀਆਂ ਵਾ, ਉਹਦੇ ਕਰਕੇ ਥੋੜ੍ਹਾ ਜਿਹਾ ਭੱਜਦੀਆਂ ਵਾ। ਤੇ ਬਾਕੀ ਇਹ ਤੂੜੀ ਆਪਾਂ ਦੇਖ ਸਕਦੇ, ਨਿਰੀ ਤੂੜੀ ਆ, ਚਾਰ ਤੇ ਕਿਤੇ ਵਿੱਚ ਵਿਰਲਾ ਵਾਂਝਾ ਜੇ ਕਿਤੇ ਵੇਖਦਾ, ਜਿਸ ਤਰ੍ਹਾਂ ਆਟੇ 'ਚ ਲੂਣ ਹੁੰਦਾ ਵਾ ਉਸ ਹਿਸਾਬ ਨਾਲ ਹੀ ਚਾਰ ਆ ਜਿਹੜਾ ਇਹਦੇ 'ਚ ਹੈ, ਨਿਰੀ ਤੂੜੀ ਆ ਉਸ ਤਰ੍ਹਾਂ। ਬਾਕੀ ਇਹ ਵੀ ਚੰਗੇ ਰਿਕਾਰਡ ਵਾਲੀ ਆ, ਕੋਈ ਆਣ ਕੇ ਇੱਥੇ ਪਸੰਦ ਕਰਕੇ ਵੇਖੇ, ਪੂਰੀਆਂ ਜਵਾਨ ਵਹਿੜਾਂ ਆ ਜਿਹੜੀਆਂ। ਹੁਣ ਉਤਰਾ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਸ ਟਾਈਮ ਇਹਦਾ ਨੌ ਤੋਂ ਦਸ ਲੀਟਰ ਥੱਲੇ ਦੁੱਧ ਹੈ, ਹਜੇ ਵੀ ਹੋਊਗਾ।
ਅੱਛਾ, ਨੌ ਦਸ ਲੀਟਰ ਦੁੱਧ ਹੈਗਾ ਜਿਹੜਾ।
ਮਤਲਬ ਮੈਂ ਤੁਹਾਨੂੰ ਉਹੀ ਗੱਲ ਕਹਿਣ ਡਿਆ ਕਿ ਜੇ ਕੋਈ ਮਤਲਬ ਚਾਰ ਜਾਂ ਪੱਠੇ ਪਾ ਲਏ ਤੇ ਚੰਗੀ ਤਰ੍ਹਾਂ ਸੇਵਾ ਕਰ ਲਏ ਤਾਂ ਮੈਨੂੰ ਲੱਗਦਾ ਹਾਲ ਦੀ ਘੜੀ ਵੀ ਇਹਨੇ ਬਾਰਾਂ ਪੰਦਰਾਂ ਲੀਟਰ ਤੱਕ ਪਹੁੰਚ ਜਾਏਗੀ ਮੈਨੂੰ ਲੱਗਦਾ।
ਚਲ ਪਹੁੰਚ ਜੂਗੀ ਫੇਰ ਹਨਾ।
ਹਾਂ,
ਥਣ ਤੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਪੈਪਾਂ ਹੀ ਲੱਗੀਆਂ ਵਾ ਨਿਰੀਆਂ। ਇਹ ਵੀ ਤੋਰ ਦੋ ਫਿਰ। ਤੇ ਇਹ ਵੀ ਪੂਰੀ ਜਵਾਨ ਆ, ਸੋਹਣੀ ਆ ਗਾਂ ਇਹ ਵੀ। ਤੇ ਜਿਹੜੀ ਹੁਣ ਵਿਖਾਉਣ ਲੱਗੇ ਆ ਵੀਰ ਜੀ?
ਹਾਂਜੀ ਹਾਂਜੀ, ਇਹ ਆਪਣਾ ਦੂਸਰੇ ਸੂਏ ਹੁਣ ਗਾਂ ਗਾਂ ਸੂਣੀ ਜਿਹੜੀ ਇਹ ਆ।
ਅੱਛਾ, ਦੂਸਰਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ।
ਇੱਕ ਵਾਰੀ ਤੋਰ ਹੀ ਦਈਏ ਫਿਰ ਹੀ ਦੱਸਦੇ। ਇਹ ਬਾਈ ਰੱਖਦੀ ਜੇ।
ਹਾਂਜੀ, ਇਹ ਸਟਾਰਟਿੰਗ ਤੋਂ ਜਮਾਂਦਰੂ ਹੀ ਆ ਇਹਦਾ।
ਚਲੋ ਤੋਰ ਦੋ ਇੱਕ ਇੱਕ ਮਿੰਟ ਰੋਕਿਓ, ਇੱਥੇ ਰੋਕਿਓ। ਆਹ ਦੇਖ ਸਕਦੇ, ਬਾਕੀ ਮਿਲਕ ਵੇਨ ਇਹਦੇ ਵੀ ਦੇਖ ਸਕਦੇ ਆ, ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਹਵਾਨੇ ਤੋਂ ਨਾੜਾਂ ਚੰਗੀਆਂ ਵਾ। ਲੈ ਜਾਓ ਇੱਕ ਵਾਰੀ ਬੰਦ ਹੋ ਇਹਨੂੰ।
ਬਾਕੀ ਬਰੀਡ ਸਾਰੀ ਪਿਓਰ ਆ ਕੋਈ, ਹਾਂਜੀ, ਤੁਹਾਨੂੰ ਮਿਕਸ ਬਰੀਡ ਕੋਈ ਨਹੀਂ ਦਿਖੇਗੀ ਇਹਦੇ ਵਿੱਚ।
ਹੈ ਸਾਰੀਆਂ ਬਰੀਡ ਵਾਲੀਆਂ ਵਾ। ਇਹਨੇ ਉਤਰਾ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਜੇ?
ਇਹਨੇ ਵੀਰ ਜੀ ਦੁੱਧ ਸੇਮ ਹੀ ਕੱਢਿਆ, ਉਹਦੇ ਬਰਾਬਰ ਹੀ ਕੱਢਿਆ ਇਹਨੇ ਵੀ।
ਅੱਛਾ, ਤੇ ਬਾਈ ਜਿਹੜੀ ਆ ਇਹਦੀ?
ਹਾਂਜੀ ਹਾਂਜੀ। ਬਾਈ ਇਹ ਸਟਾਰਟਿੰਗ ਤੋਂ ਹੀ ਇਦਾਂ ਰਹੀ ਆ, ਮਤਲਬ ਹਾਂ ਤੁਸੀਂ ਆਪਾਂ ਜਦੋਂ ਦੁੱਧ ਚੋਗੇ ਵੇਖਾਂਗੇ ਫੇਰ ਤਾਂ ਮਤਲਬ ਪੂਰਾ ਬਰਾਬਰ ਆ ਕੰਮ।
ਅੱਛਾ ਅੱਛਾ
ਉੱਦਾਂ ਮਤਲਬ ਸਟਾਰਟਿੰਗ ਤੋਂ ਜਦੋਂ ਛੋਟੀ ਹੁੰਦੀ ਹੈ ਤੇ ਇਹ ਥਣ ਇਦਾਂ ਹੀ ਰਿਹਾ ਇਹਦਾ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਹੈ?
ਹਾਂਜੀ ਹਾਂਜੀ। ਹੁਣ ਇਹਦੇ ਥੱਲੇ ਵੀ ਦੁੱਧ ਲਗਭਗ ਲਗਭਗ ਸੇਮ ਹੀ ਹੋਣਾ ਜੀ ਇਹਦਾ।
ਅੱਛਾ, ਤੇ ਮੁੱਲ ਉਸ ਤਰ੍ਹਾਂ ਜਾਇਜ਼ ਹੀ ਰੱਖਣੇ ਆ ਇਹਨਾਂ ਦੇ?
ਹਾਂ, ਬਿਲਕੁਲ ਜਾਇਜ਼ ਹੀ ਹੈ, ਤੁਹਾਨੂੰ ਦੱਸਿਆ ਮੈਂ ਆਪਾਂ ਕਿ ਬਸ ਵੇਚਣ ਵਾਲਾ ਕੰਮ ਕਰਨਾ ਇੱਕ ਹਿਸਾਬ ਨਾਲ ਸਿੱਧਾ।
ਠੀਕ ਹੈ। ਤੇ ਹੁਣ ਆ ਵੀ ਤੋਰੋ ਫਿਰ ਅਗਲੀ ਜਿਹੜੀ ਹੁਣ ਵਿਖਾਉਣ ਲੱਗੇ ਆ। ਬਾਕੀ ਇਹ ਆ ਵੀ ਹੈ ਪੂਰੀਆਂ ਬੰਦੇ ਬੰਦੇ ਜਿੱਡੀਆਂ ਗਾਵਾਂ ਵਾਂ, ਜਿੱਡੇ ਜਿੱਡੇ ਕੱਦ ਕਾਠ ਆ। ਇੰਨੇ ਸੱਜਰ ਨੇ ਕਿੰਨਾ ਕੁ ਕੱਢਿਆ ਜੇ ਦੁੱਧ?
ਇਹਨੇ ਸੱਜਰ ਨੇ ਤੀਹ ਲੀਟਰ ਤੱਕ ਗਈ ਜੇ ਸਾਡੇ ਕੋਲ।
ਤੇ ਸੂਆ ਕਿੰਨਵਾ ਇਹਦਾ?
ਇਹਦਾ ਸੂਆ ਆਪਣਾ ਐਤਕੀ ਗਾਂ ਤੀਜਾ ਸੂਆ ਹੋਣਾ ਜੀ।
ਅੱਛਾ, ਤੀਸਰਾ ਸੂਣਾ ਗਾਂ, ਹੁਣ ਦੂਸਰੇ ਆ। ਗੱਭਣ ਹੋਈ ਗਾਂ?
ਹਾਂਜੀ ਹਾਂਜੀ। ਹਾਂਜੀ, ਇਹ ਗਾਂ ਇਹਨੂੰ ਆਪਣਾ ਢਾਈ ਮਹੀਨੇ ਦੇ ਆਸ-ਪਾਸ ਹੋ ਗਿਆ ਜੀ।
ਅੱਛਾ
ਹਾਂ, ਅਸੀਂ ਸਿਰਫ ਚੈੱਕ ਨਹੀਂ ਕਰਵਾਈਆਂ ਗਾਂ ਕੇ ਆਪਣਾ।
ਅੱਛਾ, ਕੋਈ ਚੈੱਕ ਕਰਵਾ ਵੀ ਲਵੇ ਹਨਾ।
ਹਾਂਜੀ ਹਾਂਜੀ।
ਬਾਕੀ ਇਹ ਵੀ ਪੂਰੀ ਸੋਹਣੀ ਵੈੜ ਆ। ਇਹ ਆ ਵੀ ਰੱਸੀਆਂ ਦੀ ਆਦਤ ਨਹੀਂ ਆ, ਅੱਜ ਵੀਡੀਓ ਬਣਾਉਣ ਕਰਕੇ ਪਾਈਆਂ ਵਾ ਇਹਨਾਂ ਨੇ।
ਬਾਕੀ ਗਾਈ ਨੇ ਰਿਪੀਟ ਕਰਨਾ ਹੋਵੇ ਤੇ ਇੱਕੀਆਂ ਦਿਨਾਂ ਬਾਅਦ ਤੁਹਾਨੂੰ ਪਤਾ ਰਿਪੀਟ ਕਰ ਜਾਂਦਾ ਹੈ ਡੰਗਰ ਨਾਲ।
ਹਾਂਜੀ,
ਬਾਕੀ ਨਾਲੇ ਹੁਣ ਮੌਸਮ ਬਹੁਤ ਵਧੀਆ ਆ, ਗਾਈਆਂ ਖਲੋਂਦੀਆਂ ਬਹੁਤ ਛੇਤੀ।
ਠੀਕ ਆ। ਇੱਕ ਵਾਰੀ ਇੱਧਰ ਨੂੰ ਕਰ ਆ ਚਿਹਰਾ ਦੇਖ ਸਕਦੇ ਜੇ ਇਹਦਾ। ਫਾਰਮ ਵਾਲੀਆਂ ਵੈੜਾਂ ਵਾ ਸਾਰੀਆਂ ਹੀ, ਲੋਕਲ ਕੋਈ ਵੀ ਨਹੀਂ ਹੈ, ਸਾਰੀਆਂ ਫਾਰਮ ਵਾਲੀਆਂ।
ਹਾਂਜੀ, ਇਹ ਦੂਸਰੀ ਗੱਲ ਇਹ ਹੈ ਕਿ ਕੁਛ ਗਾਈਆਂ ਦੀ ਇੰਸ਼ੋਰੈਂਸ ਵੀ ਸਾਡੇ ਕੋਲ ਹੈਗੀ ਜੀ।
ਅੱਛਾ, ਇੰਸ਼ੋਰੈਂਸ ਵੀ ਕਰਾਈ ਹੈ।
ਹਾਂ, ਇੰਸ਼ੋਰੈਂਸ ਵੀ ਹੈਗੀ ਜੇ, ਮਤਲਬ ਮੇਰੇ ਹਿਸਾਬ ਨਾਲ ਕੋਈ ਚਾਰ ਪੰਜ ਮਹੀਨੇ ਦੀ ਇੰਸ਼ੋਰੈਂਸ ਅਜੇ ਪਈ ਹੋਏਗੀ ਇਹਨਾਂ ਦੀ।
ਅੱਛਾ, ਇੰਸ਼ੋਰੈਂਸ ਵੀ ਹੈਗੀ ਹੈ।
ਹਾਂ, ਵਿੱਚੋਂ ਮਤਲਬ ਪੰਜ ਛੇ ਗਾਈਆਂ ਦੀ ਇੰਸ਼ੋਰੈਂਸ ਸਾਡੇ ਕੋਲ ਹੈਗੀ ਜੇ।
ਠੀਕ ਆ, ਪੰਜ ਛੇ ਗਾਵਾਂ ਦੀ ਇੰਸ਼ੋਰੈਂਸ ਵੀ ਹੈਗੀ ਆ, ਉਹ ਵੀ ਤੁਸੀਂ ਪੁੱਛ ਸਕਦੇ ਜੀ ਚੰਗੀ ਤਰ੍ਹਾਂ।
ਹਾਂ, ਇਹਦੀ ਗਾਂ ਦੀ ਇੰਸ਼ੋਰੈਂਸ ਹੈਗੀ ਜੀ।
ਅੱਛਾ, ਇਹਦੀ ਵੀ ਹੈਗੀ ਆ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਮੈਂ ਟੈਗ ਵੇਖ ਕੇ ਦੱਸ ਦਿੰਦਾ ਆ, ਅੱਜ ਨਾਲ ਗੱਲ 'ਚ ਟੈਗ ਲੱਗਾ ਹੈ ਨਾ, ਵੇਰਕੇ ਵੱਲੋਂ ਇੰਸ਼ੋਰੈਂਸ ਹੋਈ ਇਹਨਾਂ ਦੀ ਵੀ।
ਹਾਂਜੀ। ਅੱਛਾ, ਵੇਰਕੇ ਵੱਲੋਂ ਇੰਸ਼ੋਰੈਂਸ ਹੋਈ ਹੈ, ਉੱਥੇ ਦੁੱਧ ਜਾਂਦਾ ਵੇਰਕੇ।
ਹਾਂਜੀ ਹਾਂਜੀ। ਹਾਂ ਹਾਂ, ਜਿੱਦਾਂ ਉਹ ਇੱਕ ਸੌ ਚੌਵੀ ਨੰਬਰ ਆ, ਉਹਦੀ ਵੀ ਇੰਸ਼ੋਰੈਂਸ ਹੋਈ ਹੈ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇਹ ਤੇ ਪੂਰੇ ਮਤਲਬ ਇਹ ਆ ਵੀ ਖੜੇ ਕੋਈ ਸਾਂਭ ਵਾਲਾ ਤੇ ਗਾਵਾਂ ਪੂਰੀਆਂ ਆਪਣੇ।
ਮੈਂ ਨਾ ਵੇਖੋ, ਜੇ ਤੇ ਆਪਣਾ ਉੱਦਾਂ ਆਪਾਂ ਲੋਕਲ ਮਾਰਕੀਟ 'ਚ ਇਸ ਟਾਈਮ ਗਾਵਾਂ ਦਾ ਤੁਹਾਨੂੰ ਪਤਾ ਰੇਟ ਕਿੰਨਾ ਜ਼ਿਆਦਾ ਤੇਜ਼ ਹੈਗਾ ਆ।
ਹਾਂਜੀ ਹਾਂਜੀ,
ਇਹ ਇਹਦੇ ਨਾਲ ਦੀਆਂ ਗਾਵਾਂ ਲੱਖੋਂ ਬਾਹਰ ਹੀ ਆ, ਲੱਖੋਂ ਅੰਦਰ ਕੋਈ ਨਹੀਂ ਮਿਲਦੀ ਹੈਗੀ।
ਲੱਖੋਂ ਤੇ ਬੜੀਆਂ ਬਾਹਰ ਹੀ ਜਾਣੀਆਂ ਵਾ ਜਿੱਡੀਆਂ ਜਿੱਡੀਆਂ ਹੈਗੀਆਂ ਵਾ।
ਹਾਂ, ਪਰ ਆਪਾਂ ਜੋ ਰੇਟ ਦੇ ਦਾਂਗੇ, ਮੈਨੂੰ ਲੱਗਦਾ ਵੀ ਆਪਾਂ ਬਸ ਦੇਣ ਲੈਣ ਵਾਲੇ ਕੰਮ ਕਰਾਂਗੇ, ਕੋਈ ਉਹ ਨਹੀਂ ਹੋਊਗਾ।
ਵੇਲ ਕਰਨਾ ਇੱਕ ਵਾਰੀ ਸਾਰਾ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਬਸ ਬਸ। ਇਹਦੇ ਕੋਲੋਂ ਦੁੱਧ ਆਪਣਾ ਅੱਠ ਕੁ ਲੀਟਰ ਦੇ ਆਸ-ਪਾਸ ਹੋਊਗਾ ਦੁੱਧ।
ਅੱਛਾ, ਹੁਣ ਅੱਠ ਲੀਟਰ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਉਹ ਆ ਵੀ ਤੋਰ ਦੋ ਫਿਰ। ਤੇ ਜਿਹੜੀ ਹੁਣ ਦਿਖਾਉਣ ਲੱਗੇ ਆ ਗਾਂ, ਤੇ ਇਹ ਵੀ ਪੂਰੀ ਜਵਾਨ ਆ ਹਨਾ।
ਹਾਂਜੀ ਹਾਂਜੀ ਪੂਰੀ ਜਵਾਨ ਵੱਡੀ ਹੱਟੀ ਕੱਟੀ ਗਾਂ ਹੈ ਵੀ ਪੂਰੀ।
ਤੇ ਇਹ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹਨੇ ਸੱਜਰ ਨੇ ਆਪਣਾ ਭਾਜੀ ਮੈਨੂੰ ਪੱਕਾ ਐਗਜ਼ੈਕਟ ਨਹੀਂ ਪਤਾ ਮਤਲਬ ਹੁਣ ਆਪਣਾ, ਬਾਕੀ ਜੇ ਵੇਖਿਆ ਜਾਵੇ ਤੇ ਇਹ ਗਾਂ ਸਗੋਂ ਬਾਕੀਆਂ ਸਾਰੀਆਂ ਨਾਲੋਂ ਹੈਗੀ ਡਬਲ ਆ, ਡਬਲ ਆ ਤੇ
ਹਾਂਜੀ, ਡਬਲ ਆ ਵਾ ਇਹਦਾ ਜਿਹੜਾ ਵਾ ਸਟਰਕਚਰ ਜਿਹੜਾ ਸਾਰਿਆਂ ਨਾਲੋਂ ਭਾਰਾ ਆ।
ਹਾਂਜੀ ਹਾਂਜੀ ਸਟਰਕਚਰ ਸਾਰੀਆਂ ਨਾਲੋਂ ਭਾਰਾ ਆ। ਇਹਦਾ ਐਗਜ਼ੈਕਟ ਨਹੀਂ ਮੈਨੂੰ ਪਤਾ, ਬਾਕੀ ਇਹ ਪੱਚੀ ਤੋਂ ਪਲੱਸ ਹੀ ਗਈ ਆ, ਮਤਲਬ ਥੱਲੇ ਨਹੀਂ ਕੋਈ ਗਾਂ ਹੈਗੀ ਜਿਹੜੀ।
ਠੀਕ ਆ।
ਹਾਂ
ਤੇ ਹੈ ਸਾਰੀਆਂ ਫਾਰਮ ਵਾਲੀਆਂ ਵਾ।
ਹਾਂਜੀ ਹਾਂਜੀ ਇੰਸ਼ੋਰੈਂਸ ਇਹਦੀ ਵੀ ਹੋਈ ਜੇ।
ਅੱਛਾ, ਇੰਸ਼ੋਰੈਂਸ ਹੈਗੀ ਇਹਦੀ ਵੀ।
ਹਾਂ, ਆ ਵੇਖੋ। ਹਾਂ ਹਾਂਜੀ ਹਾਂਜੀ
ਆਹ ਟੈਗ ਲੱਗੇ ਆ। ਚਲੋ ਲੈ ਜਾਓ ਫਿਰ ਬੰਦ।
ਦੁੱਧ ਇਹਦੇ ਥੱਲੇ ਵੀ ਸੇਮ ਹੀ ਜੀ।
ਕਿੰਨਾ, ਅੱਠ ਕੁ ਲੀਟਰ?
ਹਾਂਜੀ ਹਾਂਜੀ
ਇਹ ਆ ਵੀ ਜਿਹੜਾ ਕੋਈ ਚੰਗੀ ਤਰ੍ਹਾਂ ਸਚਾਲਾ ਸਚੂਲਾ ਚਾਰ ਵਾਲਾ ਕੋਈ ਵੀਰ ਲੈ ਜਾਊਗਾ, ਦੁੱਧ ਇਹਨਾਂ ਨੇ ਫੇਰ ਵੱਧ ਜਾਣਾ ਵਾ।
ਦੁੱਧੋਂ ਇਹ ਇਹਨਾਂ ਨੇ ਫੇਰ ਵੱਧ ਜਾਣਾ ਜੇ, ਇਹ ਗੱਲ ਪੂਰੀ ਗਰੰਟੀ ਹੈਗੀ ਜੇ, ਦੁੱਧੋਂ ਇਹਨਾਂ ਨੇ ਫੇਰ ਵੱਧ ਜਾਣਾ ਜੀ।
ਤੇ ਥਣ ਥੁਣ ਪੂਰੇ ਹੀ ਆ?
ਹਾਂਜੀ, ਥਣ ਥੁਣ ਪੂਰੇ ਆ। ਇੱਕ ਇਹ ਗਾਂ ਆ ਜਿਹੜੀ ਆ, ਇਹਦਾ ਇੱਕ ਥਣ ਘੱਟ ਆ ਪਿਛਲਾ।
ਅੱਛਾ, ਇਹਦਾ ਪਿਛਲਾ ਇੱਕ ਥਣ ਘੱਟ ਹੈ।
ਹਾਂਜੀ, ਪਿਛਲਾ ਇੱਕ ਥਣ ਇਹਦਾ ਘੱਟ ਜੇ।
ਤੇ ਇਹਦੇ ਕੋਲ ਦੁੱਧ ਕਿੰਨਾ?
ਇਹਦੇ ਕੋਲ ਦੁੱਧ ਇਸ ਟਾਈਮ ਹੈਗਾ ਕੋਈ ਤੇਰਾਂ ਚੌਦਾਂ ਲੀਟਰ ਦੁੱਧ ਹੈਗਾ ਇਹਦੇ ਥੱਲੇ।
ਤੇ ਗਾਂ ਬਣੀ ਹੈ ਕਿ ਨਹੀਂ?
ਇਹ ਗਾਂ ਟੀਕਾ ਇਹਨੂੰ ਵੀ ਭਰਵਾ ਚੁੱਕੇ ਆ ਅਸੀਂ, ਇਹਨੂੰ ਵੀ ਲਗਭਗ ਉਹੀ ਦੋ ਮਹੀਨੇ ਦੇ ਆਸ-ਪਾਸ ਇਹਨੂੰ ਵੀ ਹੋ ਗਏ ਆ।
ਤੇ ਟੀਕੇ ਚੰਗੇ ਭਰਾਏ ਆ?
ਹਾਂਜੀ, ਟੀਕੇ ਸਾਰੇ ਚੰਗੇ ਭਰਵਾਏ ਆ।
ਠੀਕ ਹੈ, ਤੋਰੋ ਫਿਰ ਇਹਨਾਂ ਵੀ।
ਹਾਂ,
ਬਾਕੀ ਅਜੇ ਟਾਈਮ ਵੀ ਦੁਪਹਿਰ ਦਾ ਵਾ ਜੇ, ਬਾਰਾਂ ਵਜੇ ਆ, ਜਿਹੜੀ ਚਵਾਈ ਛੇ ਵਜੇ ਦੀ ਹੋਈ ਆ। ਤੇ ਹੈਗੀਆਂ ਵੀ ਸਾਰੀਆਂ ਵਹਿੜਾਂ ਹੀ ਆ ਅਜੇ, ਥੋੜਾ ਭੱਜਦੀਆਂ ਵਾ, ਹੁਣ ਛੱਡਣ ਦਾ ਟਾਈਮ ਹੋਇਆ ਵਾ ਇਹਨਾਂ ਦਾ। ਚਲੋ ਬੰਦ ਕੋਈ ਨਹੀਂ। ਚੰਗੀਆਂ ਪੈਪਾਂ ਹੀ ਲੱਗੀਆਂ ਜਿਹੜੀਆਂ ਮਿਲਕ ਵੇਨ ਲੱਗੀਆਂ ਇਹਨਾਂ ਦੇ।
ਗਾਈਆਂ ਬਾਕੀ ਸਾਰੀਆਂ ਉੱਚੀਆਂ ਲੰਮੀਆਂ ਉੱਚੇ ਕੱਦ ਕਾਠ ਵਾਲੀਆਂ, ਛੋਟੀ ਗਾਂ ਵਿੱਚ ਕੋਈ ਵੀ ਨਹੀਂ ਹੈਗੀ।
ਕੋਈ ਆਣ ਕੇ ਵੇਖੇ ਜ਼ਰੂਰ ਇੱਕ ਵਾਰੀ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਜੀ।
ਥਣ ਉਹ ਚੱਲਦਾ ਹੈਗਾ ਆ, ਪਰ ਦੁੱਧ ਉਹ 'ਚ ਘੱਟ ਆ ਬਾਕੀ ਬਾਕੀਆਂ ਥਣਾਂ ਨਾਲੋਂ।
ਥੋੜਾ ਥੋੜਾ ਹੁੰਦਾ ਨਾ।
ਹਾਂ, ਥੋੜਾ ਆਉਂਦਾ।
ਤੇ ਹੁਣ ਇੱਕ
ਉਹਦੇ ਵੀ ਨਾ ਆਪਣਾ ਗੱਲ ਕੀ ਹੋਈ ਸੀ ਕਿ ਗਾਂ ਬੈਠੀ ਸੀ ਤੇ ਦੂਸਰੀ ਗਾਂ ਨੇ ਨਾ ਥਣ ਦੇ ਉੱਤੇ ਪੈਰ ਰੱਖਤਾ।
ਅੱਛਾ।
ਹਾਂ, ਉਹਦੇ ਕਰਕੇ ਨਾ ਬਾਅਦ ਚੋਂ ਉਹਨੂੰ ਥਣ ਨੂੰ ਠੀਕ ਕਰਨ ਵਿੱਚ ਹੀ ਮਤਲਬ ਉਹ ਜ਼ਖਮ ਸੈੱਟ ਨਹੀਂ ਹੋਇਆ ਪੂਰਾ, ਉਹਦੇ ਕਰਕੇ ਜਿਹੜਾ ਉਹ ਥੋੜਾ ਕੰਮ ਇਹਦਾ ਉਹ ਥਣ ਦਾ ਉਹ ਖਰਾਬ ਹੋ ਗਿਆ।
ਅੱਛਾ, ਠੀਕ ਹੈ ਜੀ। ਤੇ ਹੁਣ ਇੱਕ ਐਂਡ ਤੇ ਰਹਿ ਗਈ ਆ।
ਹਾਂਜੀ ਹਾਂਜੀ, ਇਹਦੀ ਗਾਂ ਦੀ ਵੀ ਇੰਸ਼ੋਰੈਂਸ ਹੋਈ ਜੇ ਆਪਣੇ ਕੋਲ।
ਅੱਛਾ,
ਹਾਂਜੀ ਹਾਂਜੀ, ਇਹਦੇ ਕੰਨ 'ਚ ਤੁਸੀਂ ਟੈਗ ਵੇਖ ਸਕਦੇ ਜੀ।
ਠੀਕ ਹੈ।
ਹਾਂ, ਬਾਕੀ ਮੈਂ ਇਹਨਾਂ ਨੂੰ ਡਿਟੇਲ ਦੱਸ ਦੇ ਦੂੰਗਾ ਕਿ ਆਪਣਾ ਕਿੰਨੇ ਕਿੰਨੇ ਟਾਈਮ ਤੱਕ ਦੀ ਇਹਨਾਂ ਦੀ ਇੰਸ਼ੋਰੈਂਸ ਰਹਿ ਗਈ ਆ।
ਅੱਛਾ, ਉਹ ਸਾਰਾ ਕੁਝ ਫੋਨ ਤੇ ਪੁੱਛ ਲਿਆ ਨਾ।
ਹਾਂਜੀ ਇਹਦੇ ਹਾਂਜੀ ਹਾਂਜੀ ਹਾਂਜੀ, ਫੋਨ 'ਤੇ ਸਾਰਾ ਕੁਝ ਪੁੱਛ ਸਕਦੇ।
ਇੰਸ਼ੋਰੈਂਸ ਇਹਦੀ ਵੀ ਹੈਗੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਹੋਣਾ?
ਇਹਦੇ ਕੋਲੋਂ ਵੀ ਦੁੱਧ ਇਸ ਟਾਈਮ ਦਸ ਲੀਟਰ ਤੋਂ ਪਲੱਸ ਹੀ ਆ।
ਅੱਛਾ,
ਹਾਂ, ਬਾਰਾਂ ਬਾਰਾਂ ਤੇਰਾਂ ਲੀਟਰ ਦਾ ਅੱਗੇ ਇਹ ਵੀ ਇਸ ਟਾਈਮ ਚੱਲਦੀ ਪਈ।
ਬਾਰਾਂ ਤੇਰਾਂ ਲੀਟਰ ਦੇ ਲਾਗੇ ਬੰਨੇ ਇਹਦੇ ਕੋਲ ਵੀ ਹੈਗਾ।
ਹਾਂਜੀ ਹਾਂਜੀ।
ਸੱਜਰ ਨੇ ਤੇ ਦੁੱਧ ਇੰਨਾ ਵੀ ਚੰਗਾ ਕੱਢਿਆ ਨਾ,
ਆ ਇਹਨੇ ਤੇ ਆਪਣਾ ਅਠਾਈ ਤੋਂ ਤੀਹ ਤੋਂ ਲੀਟਰ ਤੋਂ ਪਲੱਸ ਗਈ ਜੇ ਜਿਹੜੀ।
ਤੀਹ ਲੀਟਰ ਤੋਂ ਪਲੱਸ ਹੀ ਜਿਹੜਾ ਕਹਿੰਦੇ ਗਈ ਹੈ।
ਹਾਂ। ਛੱਡ ਦੇ, ਛੱਡ ਦੇ, ਛੱਡ ਦੇ।
ਥੋੜਾ ਭੱਜ ਜਾਂਦੀਆਂ ਵਾ। ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਤੇ ਆਪੇ ਫਿਰ ਜਿਹੋ ਜੀ ਗਾਂ ਹੋਇਆ ਮੁੱਲ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਤੇ ਪਹਿਲੀ ਗੱਲ ਤੇ ਕੋਈ ਆਣ ਕੇ ਵੇਖੇ ਇੱਕ ਵਾਰੀ, ਪਸੰਦ ਕਰੇ ਇੱਥੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਇਹ ਗਾਈਆਂ ਤੇ ਬਾਕੀ ਵੇਖੋ ਜੀ, ਤੁਹਾਨੂੰ ਪਤਾ ਹੀ ਆ, ਆਮ ਲੋਕਲ ਘਰਾਂ 'ਚ ਤਾਂ ਮਿਲਦੀਆਂ ਨਹੀਂ ਹੈ ਇਹਦੇ ਨਾਲ ਦੀਆਂ।
ਹਾਂਜੀ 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 ਹਾਂਜੀ
ਸੇਮ ਵੇਖੋ, ਫਾਰਮਾਂ ਤੋਂ ਹੀ ਤੁਹਾਨੂੰ ਇਹਦੇ ਨਾਲ ਦੀਆਂ ਗਾਵਾਂ ਮਿਲਣੀਆਂ ਜੀ।
ਹਾਂਜੀ।
ਤੇ ਬਾਕੀ ਉੱਚੇ ਲੰਮੇ ਕੱਦ ਕਾਠ ਵਾਲੀਆਂ, ਜੇ ਕੋਈ ਵੀਰ ਭਰਾ ਮੇਰਾ ਚੰਗੀ ਤਰ੍ਹਾਂ ਇਹਦੀ ਸੇਵਾ ਸੰਭਾਲ ਕਰੇ ਤਾਂ ਦੁੱਧ ਜਿੰਨਾ ਮਰਜ਼ੀ ਚੋ ਸਕਦਾ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਤੇ ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤੇ ਤਸੱਲੀ ਕਰਕੇ ਖੜੋ ਜੀ।